ਇੱਕ ਤਰਫ ਤਾਂ ਲੋਕ ਚੋਰੀਆਂ ਠੱਗੀਆਂ ਕਰਨ ਲੱਗੇ ਹੋਏ ਹਨ, ਪਰੰਤੂ ਦੂਜੇ ਤਰਫ ਸਮਾਜ ਵਿੱਚ ਇਮਾਨਦਾਰੀ ਅਜੇ ਵੀ ਜਿੰਦਾ ਹੈ। ਜੀ ਹਾਂ, ਤੁਹਾਨੂੰ ਅਸੀਂ ਹੁਣ ਸੁਲਤਾਨਪੁਰ ਲੋਧੀ ਦੇ ਸਦਰ ਬਾਜ਼ਾਰ ਵਿੱਚ ਸਥਿਤ ਅਜੰਤਾ ਡਾਇਰਜ਼ ਡਰਾਈਕਲੀਨਰਜ਼ ਦੇ ਇੱਕ ਇਮਾਨਦਾਰੀ ਦੀ ਗੱਲ ਦੱਸਦੇ ਹਾਂ। ਅਜੰਤਾ ਡਾਇਰਜ਼ ਡਰਾਈਕਲੀਨਰਜ਼ ਦੇ ਮਾਲਕ ਸ਼ਿਵ ਕੁਮਾਰ ਕਨੌਜੀਆ ਅਤੇ ਪਵਨ ਕਨੋਜੀਆ ਕੋਲੋਂ ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਤੋਂ ਗ੍ਰਾਹਕ ਸੰਦੀਪ ਕੌਰ ਕੱਪੜੇ ਡਰਾਈਕਲੀਨ ਕਰਨ ਲੈ ਕੇ ਆਉਂਦੇ ਹਨ। ਜਦੋਂ ਉਹ ਇਹ ਕੱਪੜਿਆਂ ਨੂੰ ਡਰਾਈਕਲੀਨ ਕਰਨ ਲੱਗਦੇ ਹਨ ਤਾਂ ਕੱਪੜੇ ਦੀ ਜੇਬ ਵਿੱਚ ਇੱਕ ਚੈਨ ਪਈ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਚੈਨ ਸੁਨਿਆਰੇ ਨੂੰ ਦਿਖਾਈ ਜਾਂਦੀ ਹੈ। ਉਹ ਦੱਸਦਾ ਕਿ ਇਹ ਚੈਨ ਸੋਨੇ ਦੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਮਾਨਦਾਰੀ ਦਿਖਾਉਂਦੇ ਹੋਏ ਸੋਨੇ ਦੀ ਚੈਨ ਨੂੰ ਸੰਦੀਪ ਕੌਰ ਦੇ ਹਵਾਲੇ ਕੀਤਾ ਗਿਆ। ਇਸ ਮੌਕੇ ਸੰਦੀਪ ਕੌਰ ਨੇ ਦੁਕਾਨਦਾਰ ਦਾ ਧੰਨਵਾਦ ਕੀਤਾ। ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਕਨੌਜੀਆ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਇੱਕ ਵਾਰ ਉਹਨਾਂ ਕੋਲ ਸੋਨੂੰ ਵਾਸੀ ਤਾਰਪੁਰ ਦਾ ਵੀ ਸੋਨੇ ਦਾ ਕੜਾ ਕੋਟ ਪੈਂਟ ਵਿੱਚ ਰਹਿ ਗਿਆ ਸੀ, ਜਿਹੜਾ ਉਹਨਾਂ ਵੱਲੋਂ ਵਾਪਸ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡੇ ਗਾਹਕ ਨੂੰ ਸਾਡੇ ਵਿਸ਼ਵਾਸ, ਇਸ ਲਈ ਉਹ ਸਾਡੇ ਕੋਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਹਨ। ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਮੇਰਾ ਨਾਮ ਸੰਦੀਪ ਕੌਰ ਤੇ ਪਿੰਡ ਕਬੀਰਪੁਰ।
ਤੇ ਭੈਣ ਜੀ, ਇਹ ਜਿਹੜੀ ਇੱਥੇ ਤੁਸੀਂ ਕੱਪੜੇ ਕਦੋਂ ਧੋਣੇ ਦੇ ਕੇ ਗਏ ਸੀਗੇ?
ਅੱਜ ਹੀ।
ਅੱਜ ਹੀ ਦੇ ਕੇ ਗਏ ਸੀ।
ਹਾਂਜੀ, 4 ਕੁ ਵਜੇ ਨਾ ਕੋਈ।
ਤੇ ਇਹਦੇ ਵਿੱਚੋਂ ਕੀ ਨਿਕਲਿਆ ਇਹਨਾਂ ਦਾ, ਤੁਹਾਡਾ ਸਮਾਨ ਕੀ ਸੀਗਾ?
ਇਹਨਾਂ ਵਿੱਚੋਂ ਇਹਨਾਂ ਨੂੰ ਚੈਨੀ ਲੱਭੀ ਤੇ ਇਹਨਾਂ ਨੇ ਮੈਨੂੰ ਫੇਰ ਫੋਨ ਕੀਤਾ ਤੇ ਵੀ ਤੁਹਾਡੀ ਕੋਈ ਚੀਜ਼ ਵਿੱਚ ਆਈ ਆ, ਤੇ ਫਿਰ ਮੈਂ ਹਾਂਜੀ 1.5 ਲੱਖ ਦੀ ਚੈਨ ਵਿੱਚ ਆ ਗਈ ਤੇ ਜਿਹੜੀ ਇਹਨਾਂ ਨੇ ਅੱਜ ਮੈਨੂੰ ਆਪਣੀ ਇਮਾਨਦਾਰੀ ਦਿਖਾ ਕੇ ਵਾਪਸ ਕੀਤੀ।
ਤੇ ਇਹ ਤੁਹਾਡੀ ਚੇਨ ਦਾ ਤੁਹਾਨੂੰ ਪਤਾ ਸੀ ਇਸ ਬਾਰੇ?
ਮੈਨੂੰ ਗੁਆਚੀ ਦਾ ਪਤਾ ਸੀ, ਪਰ ਮੈਨੂੰ ਘਰੋਂ ਇਹ ਲੱਭ ਨਹੀਂ ਰਹੀ ਕਿ ਮੈਂ ਕਿੱਥੇ ਰੱਖ ਲਈ ਆ।
ਕੱਪੜੇ ਦੇਣ ਤੋਂ ਪਹਿਲਾਂ ਤੁਸੀਂ ਜੇਬਾਂ ਫੋਲੀਆਂ ਕਿ ਨਹੀਂ ਫੋਲੀਆਂ ਜੀ?
ਮੈਂ ਫੋਲੀਆਂ ਵਾ, ਪਰ ਮੈਨੂੰ ਨਹੀਂ ਮੇਰੇ ਹੱਥ ਲੱਗੀ ਇਹ। ਹਾਂਜੀ ਹਾਂਜੀ।
ਤੇ ਇਹ ਚੇਨ ਜਿਹੜੀ ਤੁਹਾਡੇ ਕਿੰਨੇ ਤੋਲੇ ਦੀ ਆ?
ਇਹ 18 ਗ੍ਰਾਮ ਦੀ।
ਤਕਰੀਬਨ ਕਿੰਨੇ ਦੀ ਹੋਊ ਇਹ?
1.5 ਲੱਖ ਦੀ ਹੋਣੀ ਆ। ਹਾਂਜੀ।
ਹਾਂਜੀ, 1.5 ਲੱਖ ਦੀ ਹੈਗੀ ਹੈ।
ਹਾਂਜੀ, 1.5 ਲੱਖ ਦੀ।
ਤੇ ਤੁਸੀਂ ਇਹਦੇ ਬਾਰੇ ਦੁਨੀਆ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਕਹਿਣਾ ਚਾਹੁੰਦੀ ਕਿ ਇਦਾਂ ਦੀ ਜੋ ਇਮਾਨਦਾਰੀ ਇਹ ਭਾਜੀ ਉਹਨਾਂ ਨੇ ਦਿਖਾਈ ਤੇ ਇਹ ਇਮਾਨਦਾਰੀ ਸਭ ਨੂੰ ਦਿਖਾਉਣੀ ਚਾਹੀਦੀ।
ਠੀਕ ਹੈ। ਤੇ ਪ੍ਰਧਾਨ ਜੀ, ਤੁਹਾਨੂੰ ਇਹ ਚੇਨ ਮਿਲੀ ਇਹਨਾਂ ਚੋਂ ਤੇ ਤੁਹਾਨੂੰ ਕਿੱਦਾਂ ਪਤਾ?
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ, ਕਾਹਦੀ ਦੁਕਾਨ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਿਵ ਕੁਮਾਰ ਕਨੋਜੀਆ ਜੀ, ਸਾਬਕਾ ਕੌਂਸਲ ਸੁਲਤਾਨਪੁਰ ਲੋਧੀ। ਮੈਂ ਜੋ ਜਨਤਾ ਡਰਾਈ ਕਲੀਨ ਦੁਕਾਨ ਤੇ ਆਪਣੀ ਦੁਕਾਨ ਤੇ ਕੰਮ ਕਰਦੇ ਹਾਂ।
ਅੱਜ ਜਿਹੜਾ ਤੁਸੀਂ ਸੋਨਾ ਮੋੜਿਆ ਕਿ ਗ੍ਰਾਹਕ ਨੂੰ, ਕਿਵੇਂ ਤੁਹਾਨੂੰ ਬਰਾਮਦ ਹੋਇਆ?
ਸਾਨੂੰ ਇਹ ਬਰਾਮਦ ਹੋਇਆ ਜੀ, ਸਾਨੂੰ ਕਸਟਮ ਆਪਣੇ ਗਰਮ ਕੱਪੜੇ ਡਰਾਈ ਕਰਨ ਵਾਸਤੇ ਸਾਨੂੰ ਦੇ ਕੇ ਗਏ। ਜਦ ਅਸੀਂ ਉਸ ਕੱਪੜੇ ਨੰਬਰ ਲਾਉਣ ਲੱਗੇ ਤੇ ਚੈਨੀ ਪਹਿਲਾਂ ਡਿੱਗੀ, ਅਸੀਂ ਚੱਕ ਕੇ ਸੁਨਿਆਰੇ ਨੂੰ ਦਿਖਾਈ। ਉਹ ਕਹਿੰਦੇ ਜੀ ਇਹ ਸੋਨੇ ਦੀ ਚੈਨੀ ਹੈ, 1.5 ਲੱਖ ਰੁਪਏ ਦੀ ਤਕਰੀਬਨ ਹੈ ਮੁੱਲ ਦਾ। ਅਸੀਂ ਫਿਰ ਕਸਟਮ ਨੂੰ ਟੈਲੀਫੋਨ ਕੀਤਾ, ਉਹਨਾਂ ਨੇ ਪੁੱਛਿਆ ਵੀ ਤੁਹਾਡੀ ਕੋਈ ਚੀਜ਼ ਗੁਆਚੀ ਹੈ? ਉਹ ਕਹਿੰਦੇ ਸਾਡੀ ਕੋਈ ਚੀਜ਼ ਨਹੀਂ ਗੁਆਚੀ ਜੀ, ਤੇ ਚੈਨੀ ਹੈ ਪਰ ਸਾਨੂੰ ਲੱਭਦੀ ਨਹੀਂ, ਘਰ ਦੇ 5 ਮਹੀਨੇ ਹੋ ਗਏ ਲੱਭਦੇ ਨੂੰ, ਸਾਨੂੰ ਨਹੀਂ ਲੱਭੀ। ਮੈਂ ਕਿਹਾ ਦੁਕਾਨ ਤੇ ਆ ਜਾਓ।
ਕੱਪੜੇ ਤੁਹਾਨੂੰ ਕਿੰਨੇ ਚਿਰ ਪਹਿਲਾਂ ਦੇ ਕੇ ਗਏ ਹੋ?
ਕੱਪੜੇ ਨੂੰ 1 ਘੰਟਾ ਪਹਿਲਾਂ ਦੇ ਕੇ ਜੀ।
1 ਘੰਟੇ ਪਹਿਲਾਂ ਦੇ ਕੇ ਗਏ।
ਹਾਂਜੀ, ਉਸ ਤੋਂ ਬਾਅਦ ਉਹ ਘੰਟੇ ਬਾਅਦ ਉਹ ਸਾਡੇ ਕੋਲ ਆ ਗਏ।
ਇਸੇ ਤਰ੍ਹਾਂ ਹੀ ਅਸੀਂ ਅਸੀਂ ਉਹਨਾਂ ਨੂੰ ਚੈਨੀ ਵਾਪਸ ਕਰਤੀ ਜੀ।
ਤੇ ਹੁਣ ਚੈਨੀ ਤੁਸੀਂ ਮੋੜਤੀ ਉਹਨਾਂ ਨੂੰ? ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਕੜਾ ਮੋੜਿਆ ਸੀ ਸੋਨੇ ਦਾ।
ਹਾਂਜੀ, 6.5 ਲੱਖ ਦਾ ਮਹੀਨਾ ਹੋ ਗਿਆ ਜੀ। 6.5 ਲੱਖ ਦਾ ਕੜਾ ਸੀ ਲਗਭਗ ਸੋਨਾ ਸੀ ਡੱਲੇ ਵਾਲਿਆਂ ਨੂੰ।
ਤੇ ਗ੍ਰਾਹਕ ਕਿੱਥੋਂ ਦਾ ਸੀ ਦੋਵੇਂ?
ਇਹ ਇੱਕ ਤਾਂ ਜਿਹਨੂੰ 6.5 ਲੱਖ ਦਾ ਸਮਾਨ ਮੋੜਿਆ ਸੀ, ਉਹ ਡੱਲੇ ਦੇ ਸੀ ਜੀ, ਤੇ ਜਿਹੜੇ ਇਹ ਸੰਦੀਪ ਕੌਰ ਦੀ ਸੀ, ਇਹ ਆਪਣੇ ਕਬੀਰਪੁਰ ਦੀ ਸੀ ਰਹਿਣ ਵਾਲੀ।
ਆਮ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਦੁਕਾਨਦਾਰੀ ਕਰਦੇ ਆ?
ਹਾਂਜੀ।
ਆਮ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਆ ਜਿਹੜੇ ਦੁਕਾਨਦਾਰੀ ਕਰਦੇ ਆ?
ਅਸੀਂ ਇਹ ਚਾਹੁੰਦੇ ਹਾਂ ਜੀ, ਅਸੀਂ ਕਹਿੰਦੇ ਕਿ ਅਸੀਂ ਇਮਾਨਦਾਰ ਤਾਂ ਹੈ, ਸਾਰੇ ਨੂੰ ਇਮਾਨਦਾਰ ਹੋਣਾ ਚਾਹੀਦਾ ਹੈ, ਜੋ ਕਿ ਸਾਡਾ ਜਿਹੜਾ ਪੰਜਾਬ ਬਾਬੇ ਨਾਨਕ ਦੀ ਪਵਿੱਤਰ ਨਗਰੀ ਹੈ, ਇਹ ਹਰੀ ਭਰੀ ਤੇ ਰਹੇ ਤੇ ਲੋਕਾਂ ਦਾ ਆਪਸ ਵਿੱਚ ਮੇਲ ਜੋਲ ਪਿਆਰ ਮਿਲਦਾ ਰਹੇ। ਇਸੇ ਤਰ੍ਹਾਂ ਹੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਬੰਦੇ ਨੂੰ ਇਮਾਨਦਾਰੀ ਆਪਣੀ ਖਾਣੀ ਚਾਹੀਦੀ ਹੈ।